ਦੀ ਵੱਡੀ ਲਾਪਰਵਾਹੀ, ਬੱਚੇ ਨੂੰ ਕਲਾਸ 'ਚ ਬੰਦ ਕਰਕੇ ਟੀਚਰ ਚਲੀ ਗਈ ਆਪਣੇ ਘਰ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਮੁਜ਼ੱਫਰਨਗਰ ਦੇ ਇੱਕ ਸਕੂਲ ਦੇ ਵਿੱਚ ਅਧਿਆਪਕ ਨੇ ਪਹਿਲੀ ਜਮਾਤ 'ਚ ਪੜ੍ਹਦੇ ਛੋਟੇ ਬੱਚੇ ਨੂੰ ਜਮਾਤ ਦੇ ਵਿੱਚ ਬੰਦ ਕਰਕੇ ਘਰ ਚਲੀ ਗਈ। ਇਸ ਤੋਂ ਬਾਅਦ ਜਦੋਂ ਉਹ ਬੱਚਾ ਘੰਟਿਆਂ ਤੱਕ ਨਹੀਂ ਘਰ ਪਹੁੰਚਿਆ ਤੇ ਪਰਿਵਾਰ ਵਾਲਿਆਂ ਨੇ ਉਸ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਫਿਰ ਪਤਾ ਲੱਗਾ ਹੈ ਕਿ ਬੱਚਾ ਸਕੂਲ ਦੇ ਅੰਦਰ ਇੱਕ ਕਮਰੇ 'ਚ ਬੰਦ ਹੈ। ਫਿਰ ਸਕੂਲ ਨੇ ਅਧਿਆਪਕ ਨੂੰ ਬੁਲਾਇਆ ਗਿਆ ਤੇ ਕਲਾਸਰੂਮ ਦਾ ਤਾਲਾ ਖੁਲਵਾਇਆ ਗਿਆ ਤਾਂ ਜੋ ਬੱਚੇ ਨੂੰ ਬਾਹਰ ਕੱਢਿਆ ਜਾ ਸਕੇ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਮੁਜ਼ੱਫਰਨਗਰ ਦਾ ਸਿੱਖਿਆ ਵਿਭਾਗ ਵੀ ਹਰਕਤ 'ਚ ਆ ਗਿਆ ਹੈ ਤੇ BSA ਨੂੰ ਤੁਰੰਤ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ। ਇਸ ਤੋਂ ਬਾਅਦ ਸਕੂਲ ਇੰਚਾਰਜ ਨੂੰ ਮੁਅੱਤਲ ਕਰ ਦਿੱਤਾ ਗਿਆ। ਇਸ ਮਾਮਲੇ ਦਾ ਜੰਸਟ ਤਹਿਸੀਲ ਖੇਤਰ ਦੇ ਪਿੰਡ ਗੁੱਜਰਹੇੜੀ ਦਾ ਹੈ। 6 ਸਾਲ ਦਾ ਵਿਦਿਆਰਥੀ ਜਮਾਤ ਦੇ ਵਿੱਚ ਬੰਦ ਰਿਹਾ। ਜੀ ਹਾਂ, ਛੁੱਟੀ ਤੋਂ ਬਾਅਦ ਘਰ ਨਹੀਂ ਪਰਤਿਆ। ਪਰਿਵਾਰ ਵਾਲਿਆਂ ਨੇ ਭਾਲ ਕੀਤੀ ਗਈ, ਫਿਰ ਪਤਾ ਲੱਗਿਆ ਮਾਸੂਮ ਵਿਦਿਆਰਥੀ ਨੂੰ ਕਲਾਸਰੂਮ ਦੇ ਅੰਦਰ ਬੰਦ ਕੀਤਾ ਹੈ ਤੇ ਬਾਹਰੋਂ ਤਾਲਾ ਵੀ ਲਗਾ ਦਿੱਤਾ ਗਿਆ ਹੈ। ਬਾਕੀ।